ਇੱਥੇ ਆਪਾਂ ਗੱਡੀ ਖੜੀ ਕਰਤੀ ਤੇ ਆਪਾਂ ਅਗਲੇ ਵਿਊ ਤੇ ਜਾਣਾਗਾ, snowviewpoint. ਇੱਧਰ ਦੀ ਉਹ ਰਸਤਾ ਹੈਗਾ ਤੇ ਬਾਈ ਕਹਿੰਦਾ ਵੀ ਗੱਡੀ ਦਾ ਥੋੜਾ ਜਿਹਾ ਖਤਰਾ ਹੈਗਾ, ਗੱਡੀ ਦਾ ਕਈ ਵਾਰੀ ਜੇ ਕੋਈ ਡਿੱਕਾ ਲੱਗ ਗਿਆ ਤਾਂ ਆਪਾਂ ਨੂੰ ਕਹਿੰਦਾ ਸ਼ਾਮ ਹੋ ਜਾਊਗੀ। ਤੇ ਆਪਾਂ ਚੱਲਦੇ ਹਾਂ ਹੁਣ ਪੈਦਲ ਤੁਰ ਕੇ ਇੱਥੋਂ। ਆਹੀ ਰਸਤਾ ਕਿ ਇੱਧਰ ਲੱਖਾ ਜੀ? ਆਹ ਵਾਲਾ ਨਾ 400-500 ਮੀਟਰ ਦੇ ਆਸ-ਪਾਸ ਹੋਊਗਾ, ਕਿਲੋਮੀਟਰ ਤੋਂ ਘੱਟ ਹੀ ਕਹਿੰਦਾ ਬਾਈ।
ਪਾਣੀ ਨਹੀਂ ਹੈਗਾ ਆਪਣੇ ਕੋਲ।
ਪਾਣੀ ਤਾਂ ਲੈ ਲੈਂਦੇ ਆਪਾਂ ਬਸ, ਫੇਰ ਤਾਂ ਕੋਈ ਚੱਕਰ ਹੀ ਨਹੀਂ, ਫਿਰ ਤਾਂ ਪੈਦਲ ਤੁਰ ਕੇ ਚੱਲ ਵੜਦੇ ਹਾਂ। ਇਹ ਬਾਈ ਪੁੱਛੀ ਜਾਂਦਾ ਉਹਨੂੰ ਵੀ ਗੱਡੀ ਦਾ ਰਸਤਾ ਹੈਗਾ ਕਿ ਨਹੀਂ। ਬੰਦ ਹੋ ਜਾਊਗਾ?
बंद, वो उधर से बंद हो गया रोड।
ਠੀਕ ਹੈ, ਠੀਕ ਹੈ, ਚੱਲ ਕੋਈ ਨਹੀਂ, ਆਪਾਂ ਤੁਰ ਕੇ ਚੱਲਦੇ ਹਾਂ। ਤੇ ਜਿਹੜਾ ਇੱਥੇ ਮਤਲਬ ਜਿਹੜਾ ਪੁਆਇੰਟ ਹੈਗਾ snowviewpoint, ਉੱਥੇ ਰੋਪਵੇ ਵੀ ਮਤਲਬ ਉਹਦੇ ਥਾਂ ਹੀ ਵੀ ਆਪਾਂ ਆ ਸਕਦੇ ਹਾਂਗੇ। ਤੇ ਉਹ ਉਧਰ ਦੀ ਜਿੱਥੋਂ ਆਪਾਂ ਮਾਲ ਰੋਡ ਆ ਉਧਰ ਦੀ ਟਿਕਟ ਲੱਗਦੀ ਹੈਗੀ। ਤੇ ਆਪਾਂ ਉੱਪਰ ਦੀ ਆਏ ਸੀ ਤਾਂ ਕਰਕੇ ਹੁਣ ਇੱਧਰ ਦੀ ਆਪਾਂ ਜਾਵਾਂਗੇ। ਚੜ੍ਹਾਈ ਕਾਫੀ ਆਊ ਇੱਥੇ ਨਾ, ਗੱਡੀ ਨੇ ਤਾਂ ਰਿੰਗ ਕੇ ਚੜ੍ਹਨਾ ਸੀ, ਚੜ੍ਹਦੀ ਵੀ। ਚੜ੍ਹਾਈ ਤਾਂ ਹੈਗੀ ਆ, ਪਰ ਉਹ ਲੈ ਗਿਆ ਪਤੰਦਰ, ਉਹ ਸਾਹਮਣੇ ਆਲਟੋ ਲਈ ਖੜਾ ਗਾ। ਬਾਈ ਡਰਦਾ ਸੀ ਵੀ ਰਸਤੇ 'ਚ ਔਖਾ ਨਾ ਹੋ ਜੇ, ਪਰ ਆਹ ਬਾਈ ਲਿਆ ਆ ਆਲਟੋ। ਜੇ ਆਪਾਂ ਉਚਾਈ ਦੀ ਗੱਲ ਕਰੀਏ ਨਾ, ਤਕਰੀਬਨ ਮੇਰੇ ਹਿਸਾਬ ਨਾਲ 400-500 ਮੀਟਰ ਹੋਣਾ, ਪਰ ਚੜ੍ਹਾਈ ਬਿਲਕੁਲ ਸਿੱਧੀ ਸੀਗੀ, ਜ਼ੋਰ ਲਵਾਤਾ ਇੱਕ ਲੱਗਤੀ। ਆ ਇੱਥੇ ਇੱਕ ਸਨੋ ਵਿਊ ਹੋਮ ਸਟੇ ਬਣਿਆ ਹੋਇਆ ਹੈਗਾ, ਘਰ ਆ ਬਾਈ ਦਾ ਮੈਨੂੰ ਲੱਗਦਾ, ਬਹੁਤ ਸੋਹਣਾ ਬਣਿਆ ਹੋਇਆ ਹੈਗਾ। ਉਹ ਤੇਰਾ ਭਾਈ ਬੈਠਾ ਮੈਨੂੰ ਲੱਗਦਾ, ਉਹ ਤੈਨੂੰ ਬਾਜ ਮਾਰੀ ਜਾਂਦਾ। ਇਹ ਭਾਈ ਸਾਹਿਬ ਆਪਣੇ ਰਸਤੇ ਡਿਊਟੀ ਨਿਭਾ ਰਹੇ ਨੇ। ਗੱਡੀ ਵਾਲਾ ਰਸਤਾ ਵੈਸੇ ਹੈਗਾ ਇੱਧਰ ਦੀ, ਤੇ ਬਾਈ ਨੂੰ ਭੇਜਤਾ ਬਾਈ ਨੂੰ ਪਿੱਛੇ, ਮੈਂ ਕਿਹਾ ਗੱਡੀ ਲਿਆਓ। ਉਹ ਕਹਿੰਦਾ ਮੈਂ ਗੱਡੀ ਲਿਆ ਕੇ ਪਿੱਛੇ ਖੜਾ ਦੇਣਾ। ਪਹਿਲਾਂ ਉਹਨੂੰ ਡਰਾਤਾ ਹੋਣਾ ਕਿਸੇ ਨੇ ਵੀ ਗੱਡੀ ਦਾ ਰਸਤਾ ਹੈ ਨਹੀਂ, ਕੰਮ ਚੱਲੀ ਜਾਂਦਾ ਗਾ। ਫਿਲਹਾਲ ਗੱਡੀ ਦਾ ਰਸਤਾ ਹੈਗਾ ਗਾ, ਗੱਡੀਆਂ ਇੱਥੇ ਖੜੀਆਂ ਨੇ। ਚੱਕ ਚੱਕ ਚੱਲ ਚੱਲ ਚੱਲ। ਇੱਥੇ ਆ snowviewpoint, ਉਹੀ ਹੈ ਤਾਂ ਅਸਲ ਵਿੱਚ ਉਹੀ ਹੈ ਜਿਹੜਾ himalaya ਦਾ ਆਪਾਂ ਦੇਖ ਕੇ ਆਏ ਹੈਗੇ। ਇੱਥੇ ਵੀ ਦੂਰਬੀਨਾਂ ਲਾਈਆਂ ਹੋਈਆਂ ਇਹਨਾਂ ਨੇ। ਆ ਯਾਰ ਇਹਨਾਂ ਨੇ ਪਾਣੀ ਦੀ ਬੋਤਲ ਲਗਾ ਕੇ ਰੱਖੇ ਨੇ ਉੱਥੇ ਨਿਸ਼ਾਨੇ ਲਾਉਣ ਨੂੰ ਉੱਪਰ ਹਨਾ। ਠੀਕ ਆ, ਠੀਕ ਆ, ਥੱਲੇ ਨਿਸ਼ਾਨੇ ਲਾਈ ਜਾਂਦੇ ਨੇ। ਜਿਹੜਾ ਉੱਥੋਂ ਆਪਾਂ ਨੂੰ snowviewpoint ਦੀ ਨਾ ਉਹੀ ਪਹਾੜੀਆਂ ਦਿੰਦੀਆਂ ਨੇ ਜਿਹੜੇ mountain ਸੀਗੇ। ਮਤਲਬ ਬਸ ਐਂ ਵੀ ਘੁੰਮ ਕੇ ਗੱਡੀ ਆਪਣੀ ਉਧਰ ਦੀ ਆਈ ਆ ਉਹ ਸਾਹਮਣੇ ਦੀ, ਤੇ ਆਪਾਂ ਇੱਧਰ ਦੀ ਘੁੰਮ ਘੁਮਾ ਕੇ ਬਸ ਇੱਧਰ ਆ ਗਏ। ਪੁਆਇੰਟ ਆਪਾਂ ਨੂੰ ਦੇਖਣ ਨੂੰ ਉਹੀ ਮਿਲਦੇ ਨੇ। ਇੱਥੇ ਇਹਨਾਂ ਦੁਕਾਨਾਂ ਦੁਕਾਨਾਂ ਕਾਫੀ ਬਣੀਆਂ ਹੋਈਆਂ ਨੇ, ਜਿਹੜਾ ਵੀ ਲੋਕਲ ਸਮਾਨ ਹੁੰਦਾ ਗਾ nainital ਦਾ, ਉੱਥੇ ਲੋਕ ਲੈ ਕੇ ਆਉਂਦੇ ਨੇ। ਤੇ ਰੈਸਟੋਰੈਂਟ ਵਗੈਰਾ ਵੀ ਹੈਗੇ ਨੇ, ਚਾਹ ਪਾਣੀ ਪਰੌਂਠਾ ਵਗੈਰਾ ਜਿਹੜਾ ਵੀ ਛਕਣਾ ਇੱਥੇ ਬੰਦਾ ਖਾ ਪੀ ਸਕਦਾ ਗਾ।
ਗੱਡੀ ਦੇ ਉੱਤੇ ਇਹ ਵੀ ਮੂਸੇ ਵਾਲੀ ਦੀ ਫੋਟੋ ਲਵਾਈ ਫਿਰਦਾ। ਬਾਹਲੇ ਵੱਡੇ ਫੈਨ ਆ ਲੋਕ ਮੂਸੇ ਵਾਲੇ ਦੇ। ਬਸ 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 ਬਸ, ਕਰ ਲੈ ਸਿੱਧੀ। ਅੱਗੇ ਵਾਲੇ ਆਪਾਂ ਪਾਸੇ ਚੱਲਦੇ ਆਂ ਤੇ ਅੱਗੇ ਹੈਗਾ Adventure ਪਾਰਕ। ਇਹ ਨਾਲ ਹੀ ਹੈ ਜਿੱਥੇ snowviewpoint ਲੱਗਿਆ ਹੈਗਾ Adventure ਪਾਰਕ। ਇਹਦੇ ਵਿੱਚ ਕਹਿੰਦੇ ਜੇ ਵੀ ਐਕਟੀਵਿਟੀ ਕਰਨੀ ਆ ਤਾਂ ਤੁਹਾਡੀ ਟਿਕਟ ਲੱਗੂਗੀ। ਫਿਲਹਾਲ ਜੇ ਘੁੰਮਣਾ ਗਾ ਵੈਸੇ ਕੋਈ ਟਿਕਟ ਨਹੀਂ ਲੱਗਦੀ। ਅੱਗੇ ਜਾ ਕੇ ਦੇਖਦੇ ਹਾਂ ਆਪਾਂ। ਇਹ ਕਿੱਥੇ ਉਹ ਚੀਜ਼ ਆ, ਹਾਂ ਉਹ ਬਣਿਆ ਹੋਇਆ ਜਿਪ ਲਾਈਨ ਹੈ ਨਾ।
ये अभी अभी बंद भी है, सवारी भी नहीं है ना अभी।
ਹਾਂ, ਸੀਜ਼ਨ ਨਹੀਂ ਹੈ ਨਾ।
वो रोड सब बंद है ना, इस चक्कर से कोई आता ही नहीं।
ਅੱਛਾ ਅੱਛਾ ਅੱਛਾ, ਚਲੋ ਕੋਈ
चलो फिर नेक्स्ट पॉइंट पे चलें।
ਨਹੀਂ, ਉਹ ਹੈ ਨਹੀਂ।
खुला नहीं टावर अभी।
ਆਹ ਚੀਜ਼ਾਂ ਜਿਹੀਆਂ ਗੱਡੀਆਂ ਜਿਹੜੀਆਂ ਘੁਮਾਉਣ ਵਾਲੀਆਂ ਹੁੰਦੀਆਂ ਨੇ, ਟਾਇਰ ਟੂਰ ਲਾਏ ਹੋਏ ਨੇ ਇੱਥੇ। ਤੇ ਉਹ ਸਾਹਮਣੇ ਨਾ ਇੱਕ ਟਾਵਰ ਬਣਿਆ ਹੈਗਾ ਉੱਪਰ, ਉਹ ਵਾਲਾ ਸਾਹਮਣੇ Adventure ਟਾਵਰ 360 ਵਾਲਾ। ਕਹਿੰਦੇ ਵੀ ਉੱਥੇ ਮਤਲਬ ਇਹਨੂੰ ਉੱਪਰ ਲਾਇਆ ਜਾਂਦੇ ਨੇ, ਉੱਪਰੋਂ ਸਾਰਾ ਵਿਊ ਦਿੰਦਾ ਹੈਗਾ ਦੇਖਣ ਨੂੰ। ਤੇ ਉਹ ਵਧੀਆ ਹੈਗਾ ਇਹ। ਉਹਦੇ ਟਿਕਟ ਟੁਕਟ ਦੀ ਪੁੱਛਦੇ ਆ ਕੀ ਹਿਸਾਬ ਕਿਤਾਬ ਆ ਟਿਕਟ ਦਾ। ਇਹਦੀ ਆਪਾਂ ਟਿਕਟ ਲੈ ਲਈ, ਟਿਕਟ ਹੈਗੀ 300 ਰੁਪਏ ਦੀ।
एक की 300।
ਇੱਕ 300 ਹੈ, ਠੀਕ ਆ। 6 ਮਿੰਟ ਦਾ ਇਹ ਘੁਮਾਉਂਦੇ ਹੁੰਦੇ ਨੇ ਉੱਪਰੋਂ ਵਿਊ।
1 2 3 6, ठीक हो गया।
ਠੀਕ ਹੈ ਜੀ, ਚੱਲ ਚੱਲੀਏ। ਪਾਰਕ ਦੇ ਵਿੱਚ Adventure ਕਰਨ ਲੱਗਾ ਮੁੰਡਿਆਂ ਨੇ। ਹੈਂ, ਸਾਰਾ ਵਿਊ ਦੇਖਣ ਨੂੰ ਮਿਲੂਗਾ ਕਿ ਨਹੀਂ ਮਿਲੂਗਾ ਉਹ ਆਪਾਂ ਜਾ ਕੇ ਦੇਖਦੇ ਹਾਂ ਝੂਲੇ ਤੇ।
सामने से
ਟਾਵਰ ਆ ਜਾ ਆ ਜਾ ਆ ਜਾ, ਭੱਜਾ ਜ਼ਾਲਮ ਦਾ ਬੱਚਾ ਆ ਜਾ। ਆਹ ਸੀ ਉਹ ਟਾਵਰ 360 ਵਾਲਾ, ਇੱਥੇ ਲੈਂਦੇ ਆਪਾਂ ਪੰਗਾ। ਚੱਲ ਬਈ ਚੱਲ, ਸਵਾਰੀਆਂ ਸਵੂਰੀਆਂ ਖਾਸੀਆਂ ਚੜਾਊਗਾ ਬਾਈ, ਫੇਰ ਲੈ ਕੇ ਜਾਊਗਾ ਤਾਂ। ਇਹਦੇ ਵਿੱਚ ਕੀ ਕਹਿੰਦੇ ਖੜਨਾ ਹੀ ਆ ਇਕੱਲਾ ਇੱਕ ਪਾਸੇ ਤੁਸੀਂ ਖੜ ਕੇ, ਇਹਨੇ ਮਤਲਬ ਇੱਥੇ ਖੜ ਕੇ ਜੇ ਆਪਾਂ ਚਾਰੇ ਪਾਸੇ ਘੁਮਾ ਦੂਗਾ ਇਕੱਲਾ ਬਸ। ਇਹ ਨਹੀਂ ਹੈਗਾ ਵੀ ਆਪਾਂ ਤੁਰ ਫਿਰਾਂਗੇ। ਤੇ ਜਾਣਾ ਆਪਾਂ ਉਹ ਤਾਂ ਤੱਕ। ਲਓ ਜੀ, ਹੋ ਚੱਲਿਆ ਤਾਂ ਹੁਣ ਥੋੜਾ ਥੋੜਾ। ਚੱਲ ਬਈ ਚੱਲ ਬਈ। ਲਓ ਜੀ, ਇੱਥੋਂ ਵਿਊ ਦੇਖਣੇ ਸਟਾਰਟ ਹੋ ਗਏ ਸਾਰੇ ਸ਼ਹਿਰ ਦੇ, nainital ਦੇ। ਤੇ ਇਧਰੋਂ ਪਹਾੜੀਆਂ ਦਿਸਣੀਆਂ ਸਟਾਰਟ ਹੋ ਗਈਆਂ। ਲਓ ਜੀ, ਇਹ ਘੁਮਾਊਗਾ ਜ਼ਰੂਰੀ ਇੱਕ ਵਾਰੀ ਸਾਰੇ ਪਾਸੇ।
ਮੈਂ ਥੋੜੇ ਚੱਕਰ ਘੱਟ ਹੀ ਰੱਖੀ।
ਹੈਂ, ਘੈਂਟ ਆ ਯਾਰ ਇਹ ਤਾਂ ਵੀ ਚੀਜ਼ ਆ। ਲਓ ਜੀ, ਇਹਨੇ ਇੱਥੇ ਜਾ ਕੇ ਰੋਕਤਾ, ਰੋਕ ਕੇ ਘੁਮਾਊਗਾ ਚਾਰੇ ਪਾਸੇ ਹੁਣ। ਵਾਹ ਵੀ ਵਾਹ, ਕਿਆ ਖੂਬਸੂਰਤ ਨਜ਼ਾਰਾ ਉੱਪਰੋਂ, ਕਿਆ ਬਾਤ ਹੈ। ਸਾਰੇ ਸ਼ਹਿਰ ਦਾ ਵਿਊ ਦੇਖੂ ਆਪਾਂ ਨੂੰ ਇੱਥੋਂ। ਹਾਂ, ਉਧਰ ਸਾਹਮਣੇ, ਉਧਰ ਸਾਹਮਣੇ ਮਿਲਟਰੀ ਏਰੀਆ ਉਹ ਸਾਹਮਣੇ। ਆਹ ਸਾਹਮਣੇ ਹੈਗੀ ਹੈ ਨੈਣੀ lake, ਤੇ ਇੱਧਰ ਆਪਾਂ ਨੂੰ ਦੇਖਣ ਨੂੰ ਘਰ ਵਗੈਰਾ ਮਿਲ ਜਾਂਦੇ ਨੇ ਸਾਰੇ। ਸੋਹਣਾ Adventure ਆ ਵੀ। ਕਾਫੀ ਉੱਤੇ ਤੱਕ ਆ ਗਏ ਆਪਾਂ, ਜਮਾਂ ਨਾਲ ਹੀ ਆ ਗਏ ਤਕਰੀਬਨ। ਇਹ 6 ਮਿੰਟ ਕਹਿੰਦੇ ਨੇ ਵੀ 6 ਮਿੰਟ ਅਸੀਂ ਘੁਮਾਉਂਦੇ ਹੁੰਦੇ ਮਤਲਬ ਇੱਥੇ। ਲੈ ਵੀ ਲੈ, ਜਿਹੜਾ ਉਹ 360 ਵਾਲਾ ਝੂਲਾ ਜਿਹਾ ਦੇਖ ਕੇ ਆਏ ਆਪਾਂ, ਜਿੱਥੇ ਮਤਲਬ ਉੱਪਰ ਜਾ ਕੇ ਵਿਊ ਬਣਦਾ ਗਾ, ਤਾਂ ਉਹ 110 ਫੁੱਟ ਕਹਿੰਦੇ ਨੇ ਵੀ 110 ਫੁੱਟ ਉੱਚਾ ਗਾ। ਤਾਂ ਤੋਂ ਸਾਰਾ ਜਿਹੜਾ ਵਿਊ ਦੇਖਣ ਨੂੰ ਮਿਲ ਜਾਂਦਾ ਆਪਾਂ ਨੂੰ। ਆ ਵੀ ਲੱਗਿਆ ਹੋਇਆ ਇੱਥੇ ਸਵਿੰਗ, ਪਰ ਹਜੇ ਟੂਰਿਸਟ ਘੱਟ ਨੇ ਕਿਉਂਕਿ ਸੀਜ਼ਨ ਸਟਾਰਟ ਨਹੀਂ ਹੋਇਆ ਤਾਂ ਕਰਕੇ। ਪਰ ਜਦੋਂ ਸੀਜ਼ਨ ਦਾ ਟਾਈਮ ਹੁੰਦਾ ਉਹਦਾ ਗਾਹ ਪੈਂਦਾ ਹੁੰਦਾ ਪੂਰਾ ਇੱਥੇ। ਹੁਣ ਆਪਾਂ ਚੱਲਦੇ ਹਾਂ ਅਗਲੇ ਪੁਆਇੰਟ ਵੱਲ। ਚਲੋ ਜੀ। ਉਹ ਜਿਹੜੀ ਆਪਾਂ ਨੂੰ ਸਾਹਮਣੇ ਦਿਸ ਰਹੀ ਹੈ, ਇਹ ਹੈਗੀ ਸੂਖਾਤਾਲ lake. ਇਹਦੇ ਵਿੱਚ ਪਾਣੀ ਹੈ ਨਹੀਂਗਾ ਤੇ ਇਹਦੇ ਵਿੱਚ ਕਹਿੰਦੇ ਵੀ ਖੁਦਾਈ ਕਰ ਰਹੇ ਨੇ ਵੀ ਥੱਲੇ ਇਹਦੇ ਪਾਣੀ ਹੈਗਾ ਤੇ ਸੁੱਕ ਗਈ ਇਹ ਪਹਿਲਾਂ lake ਇਹ, ਤੇ ਬੋਰਿੰਗ ਵਗੈਰਾ ਕਰ ਰਹੇ ਨੇ ਤੇ ਥੱਲੇ ਪਾਣੀ ਹੈ ਇਹਦੇ, ਬਾਅਦ ਵਿੱਚ ਪਾਣੀ ਵਗੈਰਾ ਕੱਢਣਗੇ ਤੇ ਦੁਬਾਰੇ lake ਨੂੰ ਚਾਲੂ ਕਰਨਗੇ। ਆਪਾਂ ਅਗਲੇ ਪੁਆਇੰਟ ਤੇ ਆ ਗਏ, ਜਿਹਦੀ ਪੁਆਇੰਟ ਦਾ ਨਾਂ ਹੈਗਾ ਠੰਡੀ ਗੁਫਾ। ਇੱਥੇ ਕਹਿੰਦੇ ਵੀ ਠੰਡੀ ਠੰਡੀ ਹਵਾ ਆਉਂਦੀ ਆ। ਪੌੜੀਆਂ ਵਗੈਰਾ ਚੜ੍ਹਦੇ ਆ ਤੇ ਦੇਖਦੇ ਆ ਸੱਚੀ ਹਵਾ ਆਉਂਦੀ ਆ ਕਿ ਨਹੀਂ। ਆਹ ਕਾਰੀਗਰੀ ਬਹੁਤ ਤਕੜੀ ਕੀਤੀ ਹੋਈ ਆ। ਇੱਥੇ ਲੋਕ ਫੋਟੋਆਂ ਫੋਟੋਆਂ ਖਿਚਾਉਂਦੇ ਨੇ ਪੂਰੀਆਂ। ਲੋਹੇ ਦੇ ਬੀਮ ਪਾ ਕੇ ਨਾ ਉੱਤੇ ਪਲਾਸਟਿਕ ਵਗੈਰਾ ਲਾ ਕੇ ਤੇ ਕਲਰ ਵਗੈਰਾ ਐਂ ਕੀਤਾ ਹੋਇਆ ਜਿਵੇਂ ਲੱਕੜ ਹੁੰਦੀ ਹੈਗੀ, ਦੇਖਣ ਨੂੰ ਐਂ ਲੱਗਦਾ ਗਾ। ਸੋਹਣਾ ਬਣਾਇਆ ਹੋਇਆ ਪੂਰਾ ਇਹ। ਆਹ ਇੱਥੋਂ ਦੀ ਨਾ ਪੈਰ ਪੂਰ ਧਰ ਕੇ ਪੱਥਰਾਂ ਤੇ ਇੱਥੋਂ ਦੀ ਲੋਟ ਆਊ ਕੰਮ।
ਤਿਲਕਦਾ ਬਹੁਤ ਆ ਉਹਦੇ ਪੈਰ।
ਪੈਰ ਤਿਲਕਦਾ ਬਾਈ ਇਹਦਾ, ਬੋਚ ਬਚਾ ਕੇ ਜਾਈ। ਥੱਲੇ ਰੋਡ ਆ, ਪੱਕਾ ਪੈਂਚਰ ਲੱਗ ਜੂ ਉਹਦੀ। ਕਿਆ ਬਾਤ ਆ ਓਏ, ਕਿਆ ਬਾਤ ਆ ਓਏ, ਕਿਆ ਬਾਤ ਆ ਯਾਰ। ਠੰਡੀ ਠੰਡੀ ਹਵਾ ਆਉਂਦੀ ਆ ਇੱਥੇ ਪੂਰੀ ਗੁਫਾ ਦੇ ਵਿੱਚ। ਕਿਆ ਬਾਤ ਹੈ, ਗਰਮੀ ਦਾ ਨਜ਼ਾਰਾ ਹੁੰਦਾ ਹੁਣ ਇੱਥੇ ਪੂਰਾ। ਛੱਲੀ ਖਾਏਗਾ ਤੂੰ ਹੁਣ? ਛੱਲੀ ਹਟਦਾ ਨਹੀਂ। ਇਹ ਕਹਿੰਦਾ ਖਾਣੀ ਆ ਛੱਲੀ, ਉਹ ਵੀ ਭੁੰਨ ਕੇ। ਇਹਨਾਂ ਕੋਲ ਇੱਕ ਆ ਵੀ ਛੱਲੀਆਂ ਜਾਂਦੀਆਂ ਨੇ, ਇਹ ਵੀ ਕਹਿੰਦੇ ਸਵਾਦ ਹੁੰਦੀਆਂ ਨੇ ਪੂਰੀਆਂ। nainital ਦੇ ਵਿੱਚ ਨਾ ਚੀਜ਼ਾਂ ਜਿਹੜੀਆਂ ਹੱਥੀਂ ਬੁਣਦੇ ਨੇ, ਇਹ ਬਹੁਤ ਦੇਖਣ ਨੂੰ ਮਿਲਦੀਆਂ ਨੇ। ਮਾਲ ਰੋਡ ਤੇ ਹੀ ਬਹੁਤ ਨੇ। ਆ ਛੋਟੇ ਛੋਟੇ ਦਸਤਾਨੇ ਵਗੈਰਾ ਪੈਰਾਂ ਦੇ ਪਾਉਣ ਵਾਲੇ ਬੱਚਿਆਂ ਵਾਲੇ ਨਾ, ਤੇ ਬੂਟ ਜੇ, ਟੋਪੀਆਂ ਟਾਪੀਆਂ, ਸਾਰਾ ਕੁਝ ਇੱਥੇ ਦੇਖਣ ਨੂੰ ਮਿਲ ਜਾਂਦਾ। ਇਹ ਆਪ ਹੱਥੀਂ ਪਾਉਂਦੇ ਨੇ ਟਾਈਮ ਤੇ ਹੀ, ਉਸ ਹਿਸਾਬ ਨਾਲ ਵੇਚੀ ਜਾਂਦੇ ਨੇ ਰੰਗ ਬਰੰਗੇ ਜੇ। ਕਿੰਨੇ ਸੋਹਣੇ ਸੋਹਣੇ ਆ ਨਿੱਕੇ ਨਿੱਕੇ ਜਿਹੇ। ਆਪਾਂ ਜਿਹੜੀ ਅਗਲੀ location ਤੇ ਆਏ ਆ, ਉਹ ਹੈਗੀ ਆ khurpatal lake. ਉਹ ਸਾਹਮਣੇ ਆ lake khurpatal. ਉਹ ਜਿਹੜਾ ਆਪਾਂ ਨੂੰ ਸਾਹਮਣੇ ਦਿਸ ਰਿਹਾ, ਇਹ ਹੈਗੀ ਆ khurpatal lake. ਤੇ ਇਹਦੇ ਆਸੇ-ਪਾਸੇ ਕਹਿੰਦੇ ਬੰਦੇ ਜਾਣ ਵੀ ਅਲਾਉਡ ਨਹੀਂ ਹੈਗੇ। ਤੇ ਇਹ ਜਿਹੜੀ lake ਹੈ, ਇਹਦੇ ਵਿੱਚ ਕਹਿੰਦੇ ਵੀ ਸੁਣਿਆ ਹੈਗਾ ਵੀ ਇਹ ਕਹਿੰਦੇ ਵੀ ਇਹਦੇ ਵਿੱਚ ਅੰਦਰ ਪਹਾੜ ਹੈਗਾ ਤੇ ਇਹ ਰੰਗ ਬਦਲਦੀ ਹੈ lake. ਤੇ nainital ਦੇ ਵਿੱਚ ਇਹ location ਹੈਗੀ ਤੇ ਮਤਲਬ ਇੱਥੋਂ ਹੀ ਬਸ ਆਪਾਂ ਵਿਊ ਦੇਖ ਸਕਦੇ ਹਾਂ ਤਾਂ ਤੋਂ nainital ਦੇ ਵਿੱਚ। ਬਸ ਇੱਥੇ ਤੱਕ ਪੁਆਇੰਟ ਹੈਗਾ, ਇਹ ਤੋਂ ਉੱਪਰ ਥੱਲੇ ਪਹਾੜ ਨੇ ਤੇ ਬਸ ਇੱਥੇ ਤੱਕ ਲੋਕ ਆਉਂਦੇ ਨੇ। ਤਾਂ ਤੋਂ ਮਤਲਬ ਬਸ ਫੋਟੋ ਫੋਟੋ ਖਿੱਚਣੀ ਆ ਜਾਂ ਵੀਡੀਓ ਵੀਡੀਓ ਬਣਾਉਣੀ ਆ, ਬਸ ਤਾਂ ਤੇ ਦੇਖਿਆ ਜਾਂਦਾ ਗਾ ਇਹ khurpatal lake. ਪਹਾੜੀ ਨਿੰਬੂ
ਹੁਣ ਆਵਾਜ਼ ਮਾਰੀ ਸੀ।
ਇਕੱਠੇ ਚੀਰ ਲਾ ਭਰਾਵਾ ਹੁਣ ਤਾਂ। ਆਹ ਜਿਹੜੀ ਆਪਾਂ ਜਗ੍ਹਾ ਖੜੇ ਆ, ਇਹ ਹੈਗਾ ਲਵਰ ਸੁਸਾਈਡ ਪੁਆਇੰਟ। ਜਲੂਰੀਏ ਇੱਥੇ ਕਹਿੰਦੇ ਇੱਕ ਲਵਰ ਨੇ ਕਹਿੰਦੇ ਵੀ ਸੁਸਾਈਡ ਕੀਤਾ ਸੀ ਹਨਾ, ਪੈਰ ਧਰ ਬੜਾ ਦੱਸ ਮਾਰ ਕੇ ਸੁਸਾਈਡ ਕੀਤਾ ਸੀ ਕਹਿੰਦੇ ਲਵਰ ਨੇ, ਤੇ ਨਾਂ ਦਿੱਤਾ ਸੀ ਲਵਰ ਸੁਸਾਈਡ ਪੁਆਇੰਟ। ਇੱਥੇ ਲੋਕ ਫੋਟੋ ਫੋਟੋ ਖਿੱਚਦੇ ਨੇ। nainital ਦੇ ਵਿੱਚ ਨਾ ਅਸਲ ਵਿੱਚ ਛੋਟੇ ਛੋਟੇ ਪੁਆਇੰਟ ਹੀ ਨੇ ਆਹ, ਇੱਕੋ ਜਿਹੇ ਬਸ ਸੇਮ ਜਿਹੇ ਪੁਆਇੰਟ ਨੇ। ਲੇਕਾਂ ਲੂਕਾਂ ਬਸ ਪੁਆਇੰਟ ਪੂੰਟ ਸਾਰੇ ਦੇਖਣ ਨੂੰ ਸੇਮ ਜਿਹੇ ਨੇ। ਤੇ ਇਸ vlog ਨੂੰ ਕਰਦੇ ਆਪਾਂ ਇੱਥੇ ਖਤਮ ਤੇ ਮਿਲਦੇ ਆਪਾਂ ਅਗਲੇ vlog ਦੇ ਵਿੱਚ।